ਸਭ ਤੋਂ ਪਹਿਲਾਂ মিডিਆ ਦੇ ਸਾਰੇ ਸਾਥੀਆਂ ਦਾ ਬहोत-ਬहोत शुक्रिया ਕਿ ਤੁਸੀਂ ਅੱਜ ਇਸ ਇੰਪੋਰਟੈਂਟ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਪਹੁੰਚੇ ਹੋ ਪੰਜਾਬ ਦੀ ਸਿਆਸਤ ਦੇ ਅੰਦਰ ਜਿਨ੍ਹਾਂ ਲੋਕਾਂ ਨੇ ਪਿਛਲੇ 25 ਸਾਲ ਰਾਜ ਕੀਤਾ ਜੇ ਮੈਂ ਗੱਲ ਕਰਾਂ 1997 ਤੋਂ ਲੈ ਕੇ 2022 ਤੱਕ ਉਹਨਾਂ ਪਾਰਟੀਆਂ ਦੇ ਕਿਰਦਾਰ ਬਾਰੇ ਉਹਨਾਂ ਦੀਆਂ ਪਾਰਟੀਆਂ ਦੇ ਲੀਡਰ ਕੀ ਬਿਆਨ ਕਰਦੇ ਨੇ ਸਾਰੇ ਪੰਜਾਬ ਦੇ ਸਾਹਮਣੇ ਆ ਨਵਜੋਤ ਕੌਰ ਸਿੱਧੂ ਨਵਜੋਤ ਸਿੰਘ ਸਿੱਧੂ ਜਿਹੜੇ ਕਿ ਜਿਨ੍ਹਾਂ ਨੇ ਕਾਫੀ ਲੰਬਾ ਅਰਸਾ ਅਕਾਲੀਦਰ ਭਾਜੀਪੀ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਔਰ ਉਸ ਤੋਂ ਬਾਅਦ ਉਹਨਾਂ ਨੇ ਕਾਂਗਰਸ ਦਾ ਪੱਲਾ ਫੜਿਆ ਔਰ ਕਾਂਗਰਸ ਦੇ ਅੰਦਰ ਉਹਨਾਂ ਨੇ ਆਪਣੀ ਭੂਮਿਕਾ ਨਿਭਾਈ ਉਹਨਾਂ ਕੋਲੇ ਬਹੁਤ ਹੀ ਵੱਡਾ ਐਕਸਪੀਰੀਅੰਸ ਆ ਦੋਨਾਂ ਪਾਰਟੀਆਂ ਦਾ ਬੀਜੇਪੀ ਦਾ ਔਰ ਕਾਂਗਰਸ ਪਾਰਟੀ ਦਾ ਕਿ ਇਹਨਾਂ ਦੋਨਾਂ ਪਾਰਟੀਆਂ ਦੇ ਅੰਦਰ ਕਿਸ ਤਰ੍ਹਾਂ ਮੁੱਖ ਮੰਤਰੀ ਦੇ ਅਹੁਦੇ ਵੇਚੇ ਜਾਂਦੇ ਹਨ ਮੁੱਖ ਮੰਤਰੀ ਦੇ ਅਹੁਦੇ ਸੀਐਮ ਔਨ ਸੇਲ ਕਿਸ ਤਰ੍ਹਾਂ ਮੁੱਖ ਮੰਤਰੀ ਵਿਕਦਾ ਹੈ ਇਹ ਜਿਹੜਾ ਵੱਡਾ ਤਜਰਬਾ ਕਾਂਗਰਸ ਪਾਰਟੀ ਦਾ ਔਰ ਭਾਰਤੀ ਜਨਤਾ ਪਾਰਟੀ ਦਾ ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਇਆ ਨਵਜੋਦ ਕੋਰ ਸਿੱਧੂ ਕਹਿੰਦੇ ਨੇ ਕਿ 500 ਕਰੋੜ ਰੁਪਏ ਲੱਗੂਗਾ ਤਾਂ ਉਸ ਬਾਅਦ ਮੁੱਖ ਮੰਤਰੀ ਦਾ ਅਹੁਦਾ ਮਿਲਦਾਗਾ 350 ਕਰੋੜ ਰੁਪਏ ਲੱਗੂਗਾ ਤਾਂ ਫੇਰ ਮੁੱਖ ਮੰਤਰੀ ਦਾ ਅਹੁਦਾ ਮਿਲਦਾਗਾ ਸੋ ਜਿਹੜੇ ਮੁੱਖ ਮੰਤਰੀ ਹੁਣ ਤੱਕ ਕਾਂਗਰਸ ਪਾਰਟੀ ਦੇ ਰਹੇ ਨੇ ਇਟ ਮੀਨਸ ਉਹਨਾਂ ਵਿਅਕਤੀਆਂ ਨੇ ਜੇ ਆਪਾਂ ਮੋਟਾ-ਮੋਟਾ ਸਾਹਬ ਲਈਏ ਅਕਾਲੀਦਰ ਬੀਜੇਪੀ ਦਾ ਤਾਂ ਲਗਭਗ 2000 ਕਰੋੜ ਰੁਪਏ ਤੋਂ ਉੱਪਰ ਪਏ ਜਿਹੜੇ ਦੇ ਕੇ ਉਹ ਖਰਚ ਕੀਤੇ ਹੋਣਗੇ। ਔਰ 2000 ਕਰੋੜ ਰੁਪਏ ਜਿਹੜਾ ਉਹਨਾਂ ਨੇ ਖਰਚ ਕੀਤਾ ਹੋਗਾ ਆਪਣੀਆਂ ਚਾ ਟਿਕਟਾਂ ਲੈਣ ਦੇ ਲਈ ਚਾਹ ਮੁੱਖ ਮੰਤਰੀ ਦਾ ਅਹੁਦਾ ਲੈਣ ਦੇ ਲਈ ਉਹ 2000 ਕਰੋੜ ਰੁਪਏ ਦਾ ਮੈਂ ਸਮਝਦਾ ਪੰਜਾਬ ਦੇ ਲੋਕਾਂ ਦਾ ਉਹਨਾਂ ਨੇ 20000 ਕਰੋੜ ਰੁਪਏ ਦਾ ਖੂਨ ਚੂਸਿਆ ਹੋਊਗਾ। 20000 ਕਰੋੜ ਰੁਪਏ ਦੀ ਉਹਨਾਂ ਨੇ ਲੁੱਟਖਸਟ ਕੀਤੀ ਹੋਣੀ ਕਿਉਂਕਿ ਇੱਕ ਵਾਰ 500 ਦੂਜੀ ਵਾਰ 500 ਔਰ ਐਮਐਲਏ ਦੀ ਟਿਕਟ ਲੈਣ ਲਈ 5 ਲੱਖ 5 ਕਰੋੜ ਇਹ ਸਾਰੇ ਦਾ ਇਹ ਹਿਸਾਬ ਕਿਤਾਬ ਲਾਈਏ ਪਿਛਲੇ 20 ਸਾਲ ਦਾ ਤਾਂ ਲਗਭਗ 2000 ਕਰੋੜ ਤੋਂ ਉੱਪਰ ਦੀ ਕਰਪਸ਼ਨ ਜਿਹੜੀ ਆ ਆਫੀਸ਼ੀਅਲੀ ਕਰਪਸ਼ਨ ਜਿਹੜੀ ਆ ਇਹਨਾਂ ਪਾਰਟੀਆਂ ਦੇ ਅੰਦਰ ਹੋਈ ਆ ਔਰ ਲੋਕਾਂ ਦਾ ਇਹਨਾਂ ਨੇ 10 ਗੁਣਾ 100 ਗੁਣਾ ਵਧਾ ਕੇ ਲੋਕਾਂ ਦਾ ਪੰਜਾਬ ਦੇ ਲੋਕਾਂ ਦਾ ਖੂਨ ਚੂਸਿਆ ਤਾਂ ਹੀ ਪੰਜਾਬ ਦੇ ਦਲਤ ਵਰਗ ਦੇ ਵਜੀਫੇ ਅਨਸੂਚੇ ਜਾਤੀਆਂ ਜਨ ਜਾਤੀਆਂ ਦੇ ਵਜੀਫੇ ਸਕਾਲਰਸ਼ਿਪ ਸਕੈਮ ਹੋਏ ਪੈਸੇ ਖਾਦੇ ਗਏ ਤਾਂ ਹੀ ਜਿਹੜੀਆਂ ਸਾਡੀਆਂ ਨਸ਼ਾ ਛਡਾਊ ਸੈਂਟਰ ਦੇ ਅੰਦਰ ਮੈਡੀਸਿਨ ਵਿਕਦੀਆਂ ਸੀ ਉਹਨਾਂ ਦੇ ਅੰਦਰ ਵੱਡੇ ਪੱਦਰ ਤੇ ਕਪੜੇ ਹੋਏ ਕਾਂਗਰਸ ਦੀ ਸਰਕਾਰ ਦੇ ਸਮੇਂ ਤਾਂ ਹੀ ਪੰਜਾਬ ਦੇ ਅੰਦਰ ਰੇਤ ਦਾ ਮਾਫੀਆ ਚੱਲਿਆ تاہی پنجاب اندر شراب دا مافیا چلیا تاہی پنجاب اندر ٹرانسپورٹ دا مافیا چلیا یہ جڑے مافیا نے پچھلے بیس بیس سو بھائی تو پہلے پیدا ہوئے ڈیو ٹس ہوئے کہ کانگریس پارٹی کرپشن دا اڈا بن چکی سی. اکالی دل بی جڑا وہ کانگریس دا کرپشن دا اڈا بن چکے کھلی کھیٹا ਉਹ ਇਹਨਾਂ ਦੋਨਾਂ ਪਾਰਟੀਆਂ ਦੇ ਰਾਜ ਦੇ ਸਮੇਂ ਪੰਜਾਬ 'ਚ ਹੋਈ ਆ ਇੱਕ ਵੱਡਾ ਐਕਸਪੀਰੀਅੰਸ ਜਿਹੜਾ ਸਭ ਤੋਂ ਵੱਡਾ ਐਕਸਪੀਰੀਅੰਸ ਕਿਹਦੇ ਕੋਲ ਆ ਉਹ ਜਾਖੜ ਸਾਹਿਬ ਕੋਲ ਆ ਸ੍ਰੀਲ ਜਾਖੜ ਜੀ ਜਿਹੜੇ ਕਿ ਭਾਰਤ ਜਨਤਾ ਪਾਰਟੀ ਦੇ ਪ੍ਰਧਾਨ ਨੇਗੇ ਉਹਨਾਂ ਨੇ ਦੋ ਮੁੱਖ ਮੰਤਰੀ ਦੇਖੇ ਇੱਕ ਮੰਤਰੀ ਮੁੱਖ ਮੰਤਰੀ ਕਿਹੜਾ ਚਲਾਇਆ ਉਹਨਾਂ ਨੇ ਕਿਉਂਕਿ ਪ੍ਰਧਾਨ ਵੱਡਾ ਹੁੰਦਾ ਮੁੱਖ ਮੰਤਰੀ ਛੋਟਾ ਹੁੰਦਾ ਪਾਰਟੀ ਦਾ ਪ੍ਰਧਾਨ ਹਮੇਸ਼ਾ ਵੱਡਾ ਹੁੰਦਾਗਾ ਔਰ ਮੁੱਖ ਮੰਤਰੀ ਜਿਹੜਾ ਹੈਗਾ ਪੁਆਇੰਟ ਪਾਰਟੀ ਦਾ ਪ੍ਰਧਾਨ ਕਰਦਾ ਹੁੰਦਾਗਾ ਕੈਪਟਨ ਸਾਹਿਬ ਜਿਹਦੇ ਬਾਰੇ ਨਵਜੋਤ ਕੌਰ ਸਿੱਧੂ ਜੀ ਕਹਿੰਦੇ ਨੇ ਕਿ 5-6 ਕਰੋੜ ਰੁਪਏ ਦੀ ਕ腐ਸ਼ਨ ਹੋਈ ਆ ਚਰਨਜੀਤ ਸਿੰਘ ਚੰਨੀ ਜਿਹਦੇ ਬਾਰੇ ਜਾਖੜ ਸਾਹਿਬ ਕਹਿੰਦੇ ਨੇ ਕਿ ਮੈਂ ਵੀ ਸੁਣਿਆ 350 ਕਰੋੜ ਰੁਪਏ ਔਰ ਚੰਨੀ ਸਾਹਿਬ ਦੇ ਭਤੀਜੇ ਕੋਲੋਂ ਲਗਭਗ 10 ਕਰੋੜ ਰੁਪਏ ਦੇ ਕਰੀਬ ਰਿਕਵਰੀ ਦਾ ਹੋਣਾ ਅਜੋ ਕੇਸ ਜਿਹੜਾ ਅਨਰਵ ਅਦਾਲਤ ਦੇ ਵਿੱਚ ਚੱਲਦਾਗਾ ਸਵੇਰਾ ਕਹਿਣ ਦਾ ਪਾਵ ਆ ਕਿ ਪਿਛਲੇ ਵੀ ਤੋਂ ਲੱਗੇ 25 ਸਾਲ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਜਿਹੜੀ ਆ ਉਹ ਮੰਤਰੀਆਂ ਦੀ ਸੇਲ ਲਾਉਂਦੀ ਰਹੀ ਆ ਉਹ ਮੁੱਖ ਮੰਤਰੀ ਦੀ ਸੇਲ ਲਾਉਂਦੀ ਰਹੀ ਆ ਉਹ ਟਿਕਟਾਂ ਦੀ ਸੇਲ ਲਾਉਂਦੀ ਰਹੀ ਆ ਇਹੀ ਜਖੜ ਸਾਹਿਬ ਉਸੇ ਪਾਰਟੀ 'ਚ ਹੁੰਦੇ ਸੀ ਜਿਹੜੀ ਸੇਲ ਲਾਉਂਦੀ ਸੀਗੀ ਉਦੋਂ ਇਹਨਾਂ ਨੇ ਆਪਣਾ ਧਰਮ ਨਹੀਂ ਨਵਾਇਆ ਉਦੋਂ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਜਨਤਕ ਤੌਰ ਤੇ ਨਹੀਂ ਦੱਸਿਆ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਇੱਕ ਬਕਾਊ ਪਾਰਟੀ ਆ ਕਾਂਗਰਸ ਪਾਰਟੀ ਜਿਹੜੀ ਆ ਉਹ ਵਿਕਦੀ ਆ ਕਾਂਗਰਸ ਪਾਰਟੀ ਜਿਹੜੇ ਆਉਦੇ ਨੇ ਉਹ ਵੇਚੇ ਜਾਂਦੇ ਨੇਗੇ ਪਰ ਲੇਕਿਨ ਅਫਸੋਸ ਇਹ ਸਾਰਾ ਪੈਸਾ ਪੰਜਾਬ ਦੇ ਗਰੀਬ ਲੋਕਾਂ ਦਾ ਲੁੱਟਿਆ ਗਿਆ ਪੰਜਾਬ ਦੇ ਕਿਸਾਨ ਦਾ ਲੁੱਟਿਆ ਗਿਆ ਪੰਜਾਬ ਦੇ ਵਪਾਰੀ ਦਾ ਲੁੱਟਿਆ ਗਿਆ ਪੰਜਾਬ ਦੇ ਦਲਤ ਵਰਗ ਦੀਆਂ ਮਿਲਦੀਆਂ ਜਿਹੜੀਆਂ ਸਹੂਲਤਾਂ ਸੀ ਉਹਨਾਂ ਨੂੰ ਖਾਧਾ ਗਿਆ ਪੰਜਾਬ ਦੇ ਮੁਲਾਜ਼ਮਾਂ ਦਾ ਲੁੱਟਿਆ ਗਿਆ ਕਿਉਂਕਿ ਡੈਫੀਨਟਲੀ ਆ ਜਦੋਂ ਜਿਹੜਾ 5 ਕਰੋੜ ਦੇ ਕੇ ਲੱਗਿਆ ਗਿਆ ਤਾਂ ਉਹ ਰეკਮੈਂਡੇਸ਼ਨ ਕਰਨ ਦੇ ਲਈ ਟ੍ਰਾਂਸਫਰਾਂ ਵਿੱਚ ਉਹ ਪੈਸੇ ਲੈਂਦੇ ਹੋਣਗੇ ਸਵੇਰਾ ਕਹਿਣ ਦਾ ਭਾਅ ਆ ਕਿ ਅੱਜ ਪੰਜਾਬ ਦੇ ਸਾਹਮਣੇ ਇੱਕ ਤਸਵੀਰ ਆ 24 ਘੰਟੇ ਤੋਂ ਬਾਅਦ ਦਾ ਸਮਾਂ ਹੋ ਗਿਆ ਨਾ ਕਾਂਗਰਸ ਪਾਰਟੀ ਜਵਾਬ ਦੇ ਰਹੀ ਆ ਨਾ ਭਾਰਤੀ ਜਨਤਾ ਪਾਰਟੀ ਜਵਾਬ ਦੇ ਰਹੀ ਆ ਕਿਉਂਕਿ ਜਾਕਰ ਸਾਹਿਬ ਭਾਰਤੀ ਜਨਤਾ ਪਾਰਟੀ ਦਾ ਇਛਾਣ ਹੈ ਕਿ ਪਹਿਲਾ ਹੋ ਕਾਂਗਰਸ ਪਾਰਟੀ ਦਾ ਐਸਐਸਸੀ ਕੈਪਟਨ ਸਾਹਿਬ ਅੱਜ ਭਾਰਤੀ ਜਨਤਾ ਪਾਰਟੀ ਦਾ ਐਸਐਸ ਨੇ ਪਹਿਲਾ ਹੋ ਕਾਂਗਰਸ ਪਾਰਟੀ ਦਾ ਐਸਐਸਸੀ ਹੈ ਇਹਨਾਂ ਦੀ ਹਾਈ ਕਮਾਂਡ ਨੇ ਇੱਕ ਬਾਰ ਬਣੀ ਦੱਸਿਆ ਕਿ ਇਹ ਸੱਚਾ ਦਾ ਝੂਠ ਆ ਇੱਕ ਵੀ ਸਟੇਟਮੈਂਟ 24 ਘੰਟੇ ਬੀਤਣ ਤੋਂ ਬਾਅਦ ਪੰਜਾਬ ਦੇ ਲੋਕਾਂ ਦੇ ਸਾਹਮਣੇ ਨਹੀਂ ਆਈ ਕੀ ਇਹ ਸੱਚਾ ਕਿ ਕਾਂਗਰਸ ਪਾਰਟੀ ਦੇ ਉਸ ਸਮੇਂ ਦੇ ਮੁੱਖ ਮੰਤਰੀ ਦੀ ਪਾਕਿਸਤਾਨ ਦੇ ਇੱਕ ਮਹਿਲਾ ਮਿੱਤਰ ਦੇ ਰਾਹੀਂ ਜੋ ਪੈਸਾ ਉਸ ਸਮੇਂ ਦਾ ਜਿਹੜਾ ਮਾਫੀਏ ਰਾਜ ਇਕੱਠਾ ਹੋਇਆ ਕੀ ਉਹ ਪੈਸਾ ਕਿੱਥੇ ਗਿਆ ਉਹਦਾ ਵੀਜਾ ਕਿ ਭਾਰਤੀ ਜਨਤਾ ਪਾਰਟੀ ਲਾਉਂਦੀ ਸੀ ਕਿ ਕੈਪਟਨ ਸਾਹਿਬ ਦੀ ਬਾਹ ਮੋੜ ਕੇ ਭਾਰਤੀ ਜਨਤਾ ਪਾਰਟੀ ਸ਼ਾਮਲ ਕੀਤਾ ਗਿਆ ਕਿਉਂਕਿ ਕਾਂਗਰਸ ਦੇ ਰਾਜ ਦੇ ਸਮੇਂ ਪੂਰੀ ਵੱਡੀ ਲੁੱਟ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਈ ਸੀ ਕਿਸ ਤਰ੍ਹਾਂ ਆਰਗੇਨਾਈਜੇਸ਼ਨ ਢੰਗ ਦੇ ਆਰਗੇਨਾਈਜ ਤਰੀਕੇ ਦੇ ਨਾਲ ਲੁੱਟ ਜਿਹੜੀ ਆ ਉਹ ਲੋਕਾਂ ਦੀ ਹੋ ਰਹੀ ਸੀ ਬੱਚਾ ਬੱਚਾ ਜਾਣਦਾ ਕਿ ਸਾਰੇ ਆਉਧੇ ਜਿਹੜੇ ਨੇ ਕਾਂਗਰਸ ਪਾਰਟੀ ਦੇ ਇਹ ਆਪ ਕਹਿੰਦੇ ਹੁੰਦੇ ਸੀ ਕਾਂਗਰਸੀ ਸਾਰੇ ਕਿ ਜੀ ਸਾਰੇ ਆਉਧੇ ਜਿਹੜੇ ਨੇ ਕਿ ਉਹ ਕੈਪਟਨ ਸਾਹਿਬ ਦੇ ਉਹਨਾਂ ਦੇ ਦੋਸਤ ਦਿੰਦੇ ਨੇ ਕਿ ਤੁਹਾਨੂੰ ਯਾਦ ਹੋਊਗਾ ਬਹੁਤ ਸਾਰੇ ਆਉਧੇ यूपी ਦੇ ਜਿਹੜੇ ਸਾਬਕਾ ਬਿਊਰੋਕ੍ਰੇਟ ਸੀ यूपी ਦੇ ਜਿਹੜੇ ਸਾਬਕਾ ਜਸਟਿਸ ਸੀ ਉਹਨਾਂ ਨੂੰ ਪੰਜਾਬ ਦੀ ਹਿਊਮਨ ਰਾਈਟਸ ਦੇ ਅੰਦਰ ਪੰਜਾਬ ਦੀਆਂ ਵੱਡੀਆਂ-ਵੱਡੀਆਂ ਪੋਸਟਾਂ ਦੇ ਉੱਤੇ ਲਾਇਆ ਗਿਆ ਸੀਗਾ ਜਿਹੜੇ ਸਿੱਧੇ ਜਾਂ ਸਿੱਧੇ ਢੰਗ ਨਾਲ ਉਸ ਮਹਿਲਾ ਮਿੱਤਰ ਦੇ ਨਾਲ ਸੰਬੰਧ ਰੱਖਦੇ ਸੀ ਸੋ ਮੈਂ ਸਮਝਦਾ ਕਿ ਅੱਜ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਜਾਖੜ ਸਾਹਿਬ ਦੇ ਪੁਰਾਣੇ ਰੋਲ ਬਾਰੇ ਕੈਪਟਨ ਸਾਹਿਬ ਦੇ ਪੁਰਾਣੇ ਰੋਲ ਬਾਰੇ ਨਵਜੋਤ ਸਿੰਘ ਸਿੱਧੂ ਦੇ ਪੁਰਾਣੇ ਰੋਲ ਬਾਰੇ ਨਵਜੋਤ ਕੌਰ ਸਿੱਧੂ ਦੇ ਪੁਰਾਣੇ ਰੋਲ ਬਾਰੇ ਜਨਤਕ ਦੱਸ ਜਨਤਕ ਤੌਰ ਤੇ ਦੱਸਣਾ ਚਾਹੀਦਾ ਕਿ ਕਿੰਨੀ ਵੱਡੀ ਕ੍ਰਾਪਸ਼ਨ ਜਿਹੜੀ ਹੁੰਦੀ ਸੀ ਪਰ ਅੱਜ ਪੰਜਾਬ ਦੇ ਲੋਕਾਂ ਨੂੰ ਗੱਲ ਸਾਹਮਣੇ ਆ ਗਈ ਚਾਹੇ ਉਹ ਕਾਂਗਰਸ ਪਾਰਟੀ ਆ ਚਾਹੇ ਭਾਰਤੀ ਜਨਤਾ ਪਾਰਟੀ ਆ ਇਹ ਸਾਰੀਆਂ ਪਾਰਟੀਆਂ ਕ੍ਰਾਪਸ਼ਨ ਦਾ ਸਹਾਰਾ ਲੈ ਕੇ ਕ੍ਰਾਪਸ਼ਨ ਨੂੰ ਕੇਂਦਰ ਬਿੰਦੂ ਕਰਕੇ ਫਿਰ ਲੋਕਾਂ ਨੂੰ ਪਰਵਾਉਂਦੀਆਂ ਲਗੀਆਂ ਫਿਰ ਲੋਕਾਂ ਤੇ ਰਾਜ ਕਰਦੀਆਂ ਨੇ ਇਹ ਤਾਂ ਪੋਸੀਬਲ ਹੋਇਆਗਾ ਕਿ ਅੱਜ ਪੰਜਾਬ ਦੇ ਅੰਦਰ ਪੰਜਾਬ ਦੇ 3 ਕਰੋੜ ਪੰਜਾਬੀਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਜਦ 95 ਐਮਐਲਏ ਆਮ ਆਦਮੀ ਪਾਰਟੀ ਨੇ ਜਿਤਾਏ ਜਦ ਤੀਜੀ ਧਿਰ ਪੰਜਾਬ ਦੇ ਲੋਕਾਂ ਨੇ ਸਾਹਮਣੇ ਲਿਆਂਦੀ ਜਿਦ ਅੱਜ ਪੰਜਾਬ ਦੇ ਇਮਾਨਦਾਰ ਬੇਦਾਗ ਸਿਆਸਦਾਨ ਸਰਦਾਰ ਭਗਵੰਤ ਸਿੰਘ ਬਾਦ ਜੀ ਨੇ ਇਹਨਾਂ ਦੀ ਜੜ ਜਿਹੜੀ ਆ ਪੁੱਟੀ ਲੋਕਾਂ ਨੂੰ ਦੱਸਿਆ ਕਿ ਕਿਸ ਤਰ੍ਹਾਂ ਕਾਲੀ ਦਲ ਪੰਜਾਬ ਨੂੰ ਖਾ ਰਿਆ ਕਿਸ ਤਰ੍ਹਾਂ ਗੁਰਦੁਆਰਿਆਂ ਤੇ ਕਬਜ਼ਾ ਕਰਕੇ 골ਕਾਂ ਦਾ ਪੈਸਾ ਖਾਦਾ ਜਾ ਰਿਹਾ ਕਿਸ ਤਰ੍ਹਾਂ ਕਾਂਗਰਸ ਪਾਰਟੀ ਰਾਜ ਚੱਕ ਕੇ ਕਰਪਸ਼ਨ ਕਰਦੀ ਆ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਕਰਪਸ਼ਨ ਕਰਦੀ ਆ ਇਹ ਗੱਲ ਅੱਜ ਪੰਜਾਬ ਦੇ 3 ਕਰੋੜ ਪੰਜਾਬੀਆਂ ਨੂੰ ਸਾਫ਼ ਹੋ ਗਈ ਸਪਸ਼ਟ ਹੋ ਗਈ ਨਵਜੋਧ कौर ਸਿੱਧੂ ਦੇ ਬਿਆਨ ਤੋਂ ਕਿ ਸਾਰੀਆਂ ਪਾਰਟੀਆਂ ਜਿਹੜੀਆਂ ਨੇਗੀਆਂ ਇਹ ਕਰਪਸ਼ਨ ਦਾ ਸਹਾਰਾ ਲੈ ਕੇ ਰਾਜ ਕਰਦੀਆਂ ਨੇਗੀਆਂ ਪਰ ਅੱਜ 3 ਕਰੋੜ ਪੰਜਾਬੀ ਜਿਹੜੇ ਨੇ ਉਹ ਸਿਰਖਰੂ ਲਗੇ ਅੱਜ ਪੰਜਾਬ ਦੇ ਦਲਤਾਂ ਤੇ ਅਤਿਆਚਾਰ ਨਹੀਂ ਹੋ ਰਿਹਾ ਅੱਜ ਪੰਜਾਬ ਦੇ ਦਲਤ ਵਿਦਿਆਰਥੀਆਂ ਦਾ ਵਜੀਫਾ ਨਹੀਂ ਖਾਦਾ ਜਾ ਰਿਹਾ ਅੱਜ ਕੋਈ ਸਕਾਲਰਸ਼ਿਪ ਸਕੈਮ ਨਹੀਂ ਹੋ ਰਿਹਾ ਅੱਜ ਕੋਈ ਟ੍ਰਾਂਸਪੋਰਟ ਦਾ ਸਕੈਮ ਨਹੀਂ ਹੋ ਰਿਹਾ ਅੱਜ ਕੋਈ ਲੈਂਡ ਦੇ ਸਕੈਮ ਨਹੀਂ ਹੋ ਰਹੇ ਇਹ ਤਾਂ ਹੀ ਪੋਸੀਬਲ ਹੋਇਆਗਾ ਜੇ 3 ਕਰੋੜ ਪੰਜਾਬੀਆਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਪੰਜਾਬ ਚ ਲਿਆਂਦੀ ਸੋ ਮੈਂ ਚੈਲੰਜ ਕਰਦਾ ਕਾਂਗਰਸ ਦੀ ਹਾਈ ਕਮਾਂਡ ਨੂੰ ਮੈਂ ਚੈਲੰਜ ਕਰਦਾ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਕਿ ਤੁਸੀਂ ਚੁੱਪ ਕਿਉਂ ਹੋਗੇ ਕੀ ਤੁਸੀਂ ਇਸ ਕਰਪਸ਼ਨ ਦੇ ਹਿੱਸੇਦਾਰ ਹੋ ਕੀ ਤੁਹਾਡਾ ਇਸ ਕਰਪਸ਼ਨ ਦੇ ਨਾਲ ਜੁੜਦਾਗਾ ਕੀ ਤੁਸੀਂ ਸਾਰੇ ਪੈਸੇ ਲੈ ਕੇ ਮੁੱਖ ਮੰਤਰੀ ਵੇਚਦੇ ਹੋਗੇ ਪਹਿਲਾਂ ਬ੍ਰਾਂਡਿੰਗ ਕਰਦੇ ਫਿਰ ਵੇਚਦੇ ਹੋਗੇ ਫਿਰ ਪੈਸਾ ਇਕੱਠਾ ਕਰਦੇ ਹੋਗੇ ਫੋੜ ਮੈਂ ਸਮਝਦਾ ਪੰਜਾਬ ਦੇ 3 ਕਰੋੜ ਲੋਕ ਨੇ ਕਿ ਉਹ ਅੱਜ ਇਸ ਗੱਲ ਤੇ ਮਾਣ ਮਹਿਸੂਸ ਕਰ ਰਹੇ ਨੇ ਕਿ ਪੰਜਾਬ ਦੇ ਅੰਦਰ ਅਸੀਂ ਪਹਿਲੀ ਵਾਰ ਇਮਾਨਦਾਰ ਲੋਕਾਂ ਦੀ ਸਰਕਾਰ ਬਣਾਈ ਆ ਨਹੀਂ ਤਾਂ ਉੱਤਰਕਾਟੋਂ ਮੈਂ ਚੜਾਂ ਇੱਕ ਹਾਰ ਜਾਂਦਾ ਸੀ 5 ਸਾਲ ਫਿਰ ਦੂਜਾ 5 ਸਾਲ ਪੰਜ-ਪੰਜ ਸਾਲ ਦੀਆਂ ਬਾਰੀਆਂ ਬਣੀਆਂ ਸੀਗੀਆਂ ਜਦੋਂ ਬਾਰੀ ਤੋੜੀ ਸਰਦਾਰ ਭਗਵੰਤ ਸਿੰਘ ਮਾਣ ਜੀ ਨੇ ਜਦੋਂ ਬਾਰੀ ਤੋੜੀ ਆਮ ਆਦਮੀ ਪਾਰਟੀ ਨੇ ਤਾਂ ਫਿਰ ਮੈਂ ਸਮਝਦਾ ਅੱਜ ਇਨਸਾਫ ਜਿਹੜਾ ਪੰਜਾਬ ਦੇ ਲੋਕਾਂ ਨੂੰ ਮਿਲਣ ਲੱਗਿਆ ਅੱਜ ਪੰਜਾਬ ਦੇ ਅੰਦਰ ਸਕੂਲ ਆਫ ਐਮੀਨਸ ਬਣਨ ਲੱਗੇ ਨੇਗੇ ਅੱਜ ਪੰਜਾਬ ਦੇ ਬੱਚੇ ਸਪੋਰਟਸ ਦੇ ਅੰਦਰ ਖੇਡਾਂ ਤੱਕੇ ਜਾ ਰਹੇ ਨੇਗੇ 3000 ਖੇਡ ਦੇ ਸਟੇਡੀਅਮ ਬਣ ਰਹੇ ਨੇਗੇ ਪੰਜਾਬ ਦੇ ਲੋਕਾਂ ਦਾ 10 ਲੱਖ ਰੁਪਏ ਤੱਕ ਦਾ ਜਿਹੜਾ ਬੀਮਾ ਅਸੀਂ ਕਰਵਾਉਣ ਜਾ ਰਹੇ ਹਾਂ ਸੋ ਵੱਡੀਆਂ ਸਹੂਲਤਾਂ ਜਿਹੜੀਆਂ ਪੰਜਾਬ 'ਚ ਉਹ ਪਿਛਲੇ 3 3.5 ਸਾਲਾਂ 'ਚ ਪੰਜਾਬ ਨੂੰ ਮਿਲੀਆਂ ਨੇਗੀਆਂ 300 ਯੂਟ ਬਿਜਲੀ ਇਹ ਤਾਂ ਹੀ ਪੋਸੀਬਲ ਹੋ ਸਕੇਗਾ ਜੇ ਪੰਜਾਬ ਦੇ ਅੰਦਰੋਂ ਕਰਪਸ਼ਨ ਦਾ ਖਾਤਮਾ ਹੋਇਆਗਾ ਜੇ ਪੰਜਾਬ ਨੂੰ ਅਸੀਂ ਕਰਪਸ਼ਨ ਮੁਕਤ ਬਣਾਇਆਗਾ ਜੇ ਅਸੀਂ ਪੰਜਾਬ ਨੂੰ ਭ੍ਰਿਸ਼ਟਾਚਾਰ ਰਾਤ ਬਣਾਇਆਗਾ ਨਹੀਂ ਤਾਂ ਜੋ ਨਵਜੋਧਕਰ ਸਿੱਧੂ ਬੋਲ ਰਹੀ ਆ ਉਹ ਤੋਂ ਸਪਸ਼ਟ ਆ ਕਿ ਇਹਨਾਂ ਦੇ ਮਾਮਲਿਆਂ ਦੇ ਵਿੱਚ ਕਰਪਸ਼ਨ ਨਾਲ ਦੇ ਪੈਸੇ ਦੇ ਕੇ ਅਹੁਦੇ ਲੈ ਜਾਂਦੇ ਸੀ ਫਿਰ ਉਹ ਪੈਸੇ ਪੂਰੇ ਕੀਤੇ ਜਾਂਦੇ ਸੀ ਔਰ ਲੋਕਾਂ ਦੀ ਲੁੱਟ ਖਸੁੱਟ ਕੀਤੀ ਜਾਂਦੀ ਸੀ ਸੋ ਮੇਰਾ ਸਿੱਧਾ ਇੱਕ ਵਾਰ ਫੇਰ ਭਾਜਪਾ ਦੀ ਹਾਈ ਕਮਾਂਡ ਨੂੰ ਔਰ ਕਾਂਗਰਸ ਦੀ ਹਾਈ ਕਮਾਂਡ ਨੂੰ ਚੈਰਜ ਆ ਕੇ 24 ਘੰਟੇ ਦੇ ਅੰਦਰ ਅੰਦਰ ਜਵਾਬ ਦਿਓ ਔਰ ਤਾਂ ਕਿ ਪੰਜਾਬ ਦੇ ਲੋਕ ਸਮਝ ਸਕਣ ਕਿ ਤੁਸੀਂ ਸੱਚੇ ਹੋ ਜਾਂ ਝੂਠੇ Boa, boa, thank you.